ਅੱਜ ਜੋ ਵੀ ਪਟਾੜੇ ਦੇ ਵਿੱਚ ਕਤਲ ਹੋਇਆ ਠੀਕ ਆ ਕਰਨ ਵੀਰ ਦਾ ਸਾਡੇ ਟਾਰਗੇਟ ਸਿਰਫ ਕਰਨ ਹੀ ਨਾ ਸਾਨੂੰ ਪਤਾ ਹੈ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਨੇਰੇ ਕਰਕੇ ਪਤਾ ਲੱਗਾ ਕਰੀ ਕੋਈ ਮੂੰਹ ਚੋ ਕੇ ਵੀਡੀਓ ਪਾਉਂਦਾ ਵਾ ਕਰੀ ਕੋਈ ਮੂੰਹ ਚੋ ਕੇ ਵੀਡੀਓ ਪਾਉਂਦਾ ਵਾ ਠੀਕ ਆ ਬੜੇ ਇਹ ਵੀਡੀਓ ਵੀਡੀਓ ਪਾਈ ਜਾਂਦੇ ਆ ਨਾ ਕਿ ਇਹਨੂੰ ਗੱਲ ਦਾ ਬੜਾ ਨਾ ਕਿ ਇਹਨੂੰ ਬਾਤ ਦਾ ਬੜਾ ਕੋਈ ਕਹਿੰਦਾ ਪਹਿਲਾਂ ਕਦੀ ਇਹ ਚਵਾਕ ਮਾਰਨਦੇ ਕਦੀ ਬੁੱਢੀ ਮਾਰਨਦੇ ਠੀਕ ਆ ਪਰ ਇਹ ਗੱਲ ਚਵਾਕ ਦੀ ਤੇ ਚਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ ਠੀਕ ਆ ਨਾ ਡੋਣੀ ਨੂੰ ਪਤਾ ਹੈ ਤੇ ਨਾ ਸਾਨੂੰ ਪਤਾ ਹੈ ਸਾਡੇ ਕਿਹਨੂੰ ਹੀ ਪਤਾ ਉਹ ਅਮਰ ਦਾ ਆਪਣਾ ਇੱਕ ਰੋਲਾ ਚੱਲਦਾ ਹੀ ਅਲੱਗ ਤੋਂ ਠੀਕ ਆ ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ ਠੀਕ ਆ ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ ਬਾਅਦ ਚ ਦੱਸਿਆ ਨੇ ਕਿ ਆਹ ਕੰਮ ਹੋ ਗਿਆ ਠੀਕ ਆ ਤੇ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ ਇੱਕ ਅਧਿਕ ਕਿਹ ਤੋਫਰੋਤੀ ਮੰਗਦੀ ਆ ਕਿਹ ਨੂੰ ਫੋਨ ਲਉਂਦੀ ਆ ਠੀਕ ਆ ਤੁਹਾਡੇ ਲਾਗੇ ਦੀ ਗੱਲ ਆ ਉਹਨੇ ਇੱਕ ਮੁੰਡੇ ਨੂੰ ਸੌਂ ਲਾਇਆ ਠੀਕ ਆ 20 ਲੱਖ ਦਾ ਵੀਡੀਓ ਕਾਲ ਲਾਈ ਜਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ ਤੇ ਤੋ 20 ਲੱਖ ਰੁਪਏ ਲਾਣਾ ਵਾ ਉਹਦੇ ਘਰ ਇਹਨੇ ਮੁੰਡੇ ਵੀ ਭੇਜੇ ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ ਉਹ ਬੰਦਾ ਹੋਰ ਅਫਸਰਾਂ ਕੋ ਵੀ ਗਿਆ ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਗਿਓ ਕਿ ਇਹ ਕਿਉਂਕਿ ਜੱਗੋ ਦੇ ਅਗੇ ਪੁਲਿਸ ਚ ਵਧੀਆ ਸਾਡੀਆਂ ਵਧੀਆ ਪੋਸਟ ਦਾ ਟੌਰ ਪੂਰੀ ਹੋ ਕੇ ਰਿਪੋਰਟ ਦੀ ਉਹਨਾਂ ਬਾਕੀ ਜਿਹੜੇ ਵੀਰ ਇੰਸਟਾਗ੍ਰam ਫੇਸਬੁੱਕ ਤੇ ਬੋਲਣ ਦੇ ਆ ਵੀਡੀਓ ਪਾਉਣ ਦੇ ਆ ਵੀਰੇ ਤੁਸੀਂ ਹੈਗੇ ਨੇ ਹੋਰ ਜ਼ਿਲ੍ਹਿਆਂ ਦੇ ਹੋਰ ਸ਼ਹਿਰਾਂ ਦੇ ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ ਠੀਕ ਆ ਪਰ ਇੱਕ ਵਾਰੀ ਇਹਦੇ ਹਲਕੇ ਚ ਆ ਕੇ ਇਹਦਾ ਬੁਕਾਰ ਤੇ ਪਤਾ ਕਰੋ ਮੇਰਾ ਕੀ ਹੀ ਤੇ ਕੀ ਨਹੀਂ ਉਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ ਉਸ ਨੂੰ ਹੀ ਸਾਰਾ ਕੁਝ ਪਤਾ ਹੈ ਦੇ ਬਾਰੇ ਬਾਕੀ ਗਰਦਾਸਪੁਰ ਦੇ ਵਿੱਚ ਕਾਦੀਆਂ ਦੇ ਵਿੱਚ ਬਟਾਲੇ ਦੇ ਵਿੱਚ 80 ਤੋਂ 90% ਲੋਕ ਖੁਸ਼ ਵਾ ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ ਕਿ ਕਿਸ ਦੀ ਮਾਂ ਨਹੀਂ ਮਰਨੀ ਚਾਹੀਦੀ ਤੇ ਬਾਕੀ ਜਦੋਂ ਜੱਕੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਰੀ ਆ ਪਹਿਲਾਂ ਇਹਨਾਂ ਗਲ ਘੁੱਟਿਆ ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ 9:30 ਵਜੇ ਸੰਸਕਾਰ ਕਰਤਾ ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ ਕਿੰਨੂੰ ਨਹੀਂ ਪਤਾ ਗੱਲ ਦਾ ਉਦੋਂ ਕਿਉਂ ਨਹੀਂ ਕਿੰਨੇ ਆਵਾਜ਼ ਚੁੱਕੀ ਜੇ ਭਰਾ ਤੂੰ ਹੀ ਐਡੇ ਸੱਚੇ ਦੇ ਤੇ ਉਹ ਵੀ ਬੋਲਦੇ ਨਾ ਉਦੋਂ ਉਹ ਵੀ ਗੱਲ ਚੁੱਕਦੇ ਨਾ ਕੀ ਗੱਲ ਹੋ ਕੇ ਦੀ ਠੀਣੀ ਗੱਲ ਇਹ ਹੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਹੀ ਕੱਲੀ ਗੱਲੀਓ ਕੁੜੀ ਠੀਕ ਆ ਤੇ ਇਹ ਇੱਕ ਗੈਂਸਟਰ ਦੀ ਮਾਂ ਵਾ ਇਹ ਜਾਲਾ ਹੁਆ ਹੋ ਗਿਆ ਉਹ ਕੀ ਰੀਤੀ ਨਹੀਂ ਬਾਕੀ ਮੈਨੂੰ ਤਾਂ ਤੰਗੀ ਪਰੇਸ਼ਾਨੀ ਆਉਂਦੀ ਆ ਠੀਕ ਆ ਜਿਹੜੇ ਹੋਰ ਬੰਦੇ ਆ ਉਹਨਾਂ ਦਾ ਕਿਹਦਾ ਫੋਨ ਨਹੀਂ ਚਲਣਦਾ ਜੇਲ੍ਹ ਦੇ ਵਿੱਚ ਠੀਕ ਆ ਉਹਨਾਂ ਨੇ ਕਰੀ ਧੁੱਪੋਂ ਨਹੀਂ ਲਿਖੀ ਵੀ ਧੁੱਪਗੀ ਹੁੰਦੀ ਆ ਤੇ ਇਹ ਭਾਈ ਹੁਣੀ ਪੂਰੀ ਅੰਤਰੈਸ਼ ਕਰਨ ਦੇ ਉੱਥੇ ਬਾਕੀ ਖੋਤੀ ਨੇ ਤੁਮ ਗੋਰੇ ਦਾ ਕਤਲ ਕਰਵਾਇਆ ਉਹਦੇ ਵਿਚਾਰਾ ਇੱਕ ਸਜੰਤਾਈ ਕਰਕੇ ਜੇਲ੍ਹ ਟੱਪਣ ਲਿਆ ਏ ਤੇ ਖੋਤੀ ਨੂੰ ਪਤਾ ਵੀ ਹੈਗਾ ਇਹ ਈ ਗੱਲ ਬਾਤ ਦਾ ਪਤਾ ਈ ਉਹ ਸਾਰੇ ਆਪਣੇ ਘਰ ਬੈਠੇ ਠੀਕ ਹੈ ਫਰੂਏ ਪੈਗੇ ਤੇ ਉਹਦਾ ਕੰਮ ਕਰਵਾ ਦਤਾ ਠੀਕ ਹੈ ਤੇ ਬਿਲਾ ਬੜੀ ਕਹਿੰਦਾ ਨੇ ਪੌਂਚ ਨਹੀਂ ਪਾਈ ਇਹਨੇ ਪੌਂਚ ਪੌਂਚ ਹੀ ਲਿਰਾਏਗਾ ਬਾਅਦ ਚ ਤੇ ਬਿਲਾ ਬੜੀ ਕਹਿੰਦਾ ਪੌਂਚ ਕਿਉਂ ਪਾਣੀ ਆ ਤੇ ਬਾਕੀ ਰਾਣਾ ਵੀਰ ਵੀ ਤੇ ਘਰੇ ਬੈਠਾ ਈ ਆਖੜਾ ਵਿਚਾਰ ਕੋਈ ਕਰਾਂ ਲਿਆ ਵਿਆਹ ਰਾਏ ਘਰ ਬੈਠਾ ਈ ਆਪਣੇ ਅਰਮਾਨ ਨਾਲ ਠੀਕ ਹੈ ਇਹਨੇ ਉਹਦਾ ਵੀ ਸਹਾਲ ਕਰਵਾਇਆ ਐਨੇ ਜਿਹਨੇ ਇਹ ਤਾਂ ਕੰਮ ਕਰਨਾ ਚਾਹੀਦਾ ਕੀਤਾ ਵਾ ਤੇ ਬਾਕੀ ਆੜੀਆਂ ਗੈਂਗ ਵਰਾਈਆਂ ਨਾ ਇਹ ਸਾਰੀਆਂ ਸ਼ੁਰੂ ਇਹਨੇ ਖੋਤੀਆਂ ਖੇਡੀਆਂ ਵਾ 2012 ਚ ਨੇ ਸ਼ੁਰੂਆਤ ਕੀਤੀ ਸਾਰੇ ਗਾਇ ਇਹ ਇਹ ਕਾਕਾ ਹੀ ਮੁੰਡਾ ਧਿਆਨ ਪਰੋਣਾ ਉਹ ਸੱਥ ਇਹਨੇ ਪਹਿਜ ਦੋ ਦਿਨ ਬੰਦੇ ਭੇਜ ਕੇ ਤੇ ਉਹ ਮਰਵਾ ਦਿੱਤਾ ਬਿਲਕੁਲ ਗੱਲ ਤੋਂ ਉਦਾਂ ਹੀ ਇਹ ਸਾਰਾ ਕੋਈ ਨਾ ਨੇ ਖੋਤੀਆਂ ਸ਼ੁਰੂ ਕੀਤਾ ਵਾ ਬਾਕੀ ਖੋਤੇ ਨੂੰ ਜਦੋਂ ਗੁਰਦਾ ਕਤਲ ਕਰਵਾਇਆ ਹੈ ਤੂੰ ਤੋਂ ਬਾਅਦ ਕੇ ਨੂੰ ਫੋਨ ਆਇਆ ਕਹਿੰਦਾ ਉਹ ਸਾਡੇ ਦਾ ਬਾਪੂ ਜਦੋਂ ਜਿਹੜਾ ਚੋ ਬਾਹਰ ਆਇਆ ਤੇ 150 ਗੋਲੀ ਮਰੋਣੀ ਆ ਤੇ ਉਹਦਾ 100 ਰੁਪਏ ਵਿੱਚ ਉਹਨੂੰ ਬੰਦਾ ਪੁੱਛੇ ਤੇ ਬਾਕੀਆਂ ਜੋ ਕੋਲੇ ਆ ਨਾ ਇਹਦੇ ਗਾੜੀਆ ਬਾਕੀ ਆਟਾ ਕੋ ਟਾਰਗੇਟ ਨਹੀਂ ਹੈ ਸਗੈ ਇਹਦੀ ਮਾਨ ਨੁਕਸਾਨ ਕਰਨਾ ਵਾ ਪੱਤ ਨਹੀਂ ਲੈਣੀ ਇੱਥੇ ਹੀ ਆ ਤੇ ਸਰਦਕ ਜਿਹਾ ਕੇ ਆਇਆ ਵਾ ਬਾਕੀ ਖੋਤੇ ਗੱਲ ਸੁਣਦਾ ਇੱਕ ਹੋਰ ਤੂੰ ਕਰੇ ਕੇ ਦੀਪਿਆਂ ਦਾ ਪਰਾਕਰੌਂਦਿਆ ਕਰੇ ਕੇ ਦੀ ਮਮੀ ਦਾ ਪਰਾਕਰੌਂਦਿਆ ਵਾ ਤੇ ਕੰਗਲ ਯਾਦ ਰੱਖ ਲਈ ਤੇਰੀ ਜਨਰੇਟਰ ਸਾਰਾ ਸਾਰੇ ਕਹਿ ਰਹੇ ਆਗੇ ਆ ਕੋਟਿਆਂ ਬਾਲਾ ਤੇਰਾ ਕੀ ਸੋਤਾ ਵਾ ਫਿਰ ਉਹ ਤੀਜੇ ਬਹੁਤ ਮੜ ਨਿਕਲੇ ਬਾਅਦ ਚ ਕਰਾਏ ਮੜ ਮੜ ਮਰਦੇ ਬਾਅਦ ਪਾੜੇ ਮੈਂ ਕਿ ਸਾਦ ਨੂੰ ਤੇ ਪਿੱਤੇ ਨੀ ਗੱਲ ਯਾਦ ਰੱਖ ਲਈ ਤੇ ਬਾਕੀ ਜਿੰਨੇ ਵੀ ਜਿਹੜੇ ਮੜ ਲਾ ਕੇ ਉਹ ਫੁੱਦੂ ਗਮ ਕੀਤਾ ਨਾ ਤੇ ਛੱਡਾ ਮਾਰ ਕੋਈ ਨਹੀਂ ਦਾ ਬਾਅਦ ਕਹ ਲਿਆ ਯਾਰ ਅਰੇ ਜਦੋਂ ਦਾ ਤੂੰ ਇਹ ਲੈਣ ਦੇ ਵਿੱਚ ਆਇਆ ਵਾ ਠੀਕ ਆ ਤੂੰ ਆਪਣੀ ਮਾਤਾ ਅੱਗੇ ਕਰ ਛੱਡੀ ਆ ਤੇ ਹੁਣ ਹੀ ਕੋਈ ਸ਼ਰਮ ਕਰਨਾ ਹੁਣ ਵੀ ਖੋਤੀਆਂ ਵਾਲੇ ਕੰਮ ਕਰੀ ਜਾਂਦਾ ਵੀ ਉਹਦਾ ਸੰਸਕਾਰ ਕਰ ਦੇ ਠੀਕ ਆ ਵੀ ਹੁਣ ਤੂੰ ਉਹਨੂੰ ਸੜਕ ਦੇ ਵਿੱਚ ਲੰਮੀ ਪਾਤਾ ਵਾ ਬੰਦਿਆਂ ਵਾਲੇ ਕੰਮ ਕਰੀਦੇ ਹੁੰਦੇ ਆ ਠੀਕ ਆ ਨਾ ਖੋਤੀਆਂ ਵਾਲੇ ਕੰਮ ਨਹੀਂ ਕਰਦੇ ਹੁੰਦੇ ਬਾਕੀ ਰਣਾ ਤੂੰ ਖੋਤੀ ਆ ਨਾ ਤੂੰ ਅਜੇ ਤੱਕ ਕਿਸਦਾ ਬਣਿਆ ਨਾ ਤੂੰ ਕਿਸਦਾ ਸਗਾ ਹੈਗਾ ਠੀਕ ਆ ਪਹਿਲਾਂ ਤਾਂ ਮਸਤੀ ਵੀ ਆ ਮਰਾਤਾ ਠੀਕ ਆ ਉਹ ਜਦੋਂ ਕੋਈ ਸੋਨੇ ਦੀ ਲੋਟ ਲਟ-ਲਟ ਕੀਤੀ ਤੇ ਅੱਧਾ ਦਾ ਦੋ ਸੋਨਾ ਕਰਕੇ ਤੇ ਉਹ ਵੀ ਮਰਵਾਤਾ ਹੈ ਤੋ ਹੈਗਾ ਥਗਾ ਕੇ